ਪਿਛਲੇ ਸਮੇਂ ਦੇ ਵਿੱਚ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ ਅਤੇ ਅਸੀਂ ਪਿੰਡ ਵਾਸੀਆਂ ਨੇ ਸਾਰਿਆਂ ਦੇ ਕੋਲ ਸਕੂਲ ਦੀ ਦੁਰਦਸ਼ਾ ਨੂੰ ਸੁਧਾਰਨ ਦੇ ਲਈ ਗੁਹਾਰ ਲਗਾਈ, ਪਰ ਕਿਸੇ ਨੇ ਵੀ ਸਾਡੀ ਬਾਂਹ ਨਾ ਫੜੀ ਅਤੇ ਹੁਣ ਪੰਜ ਦਹਾਕਿਆਂ ਪੁਰਾਣੀ ਇਮਾਰਤ ਨੂੰ ਢਾਹ ਕੇ ਵਧੀਆ ਅਤੇ ਆਧੁਨਿਕ ਸਹੂਲਤਾਂ ਵਾਲਾ ਸਕੂਲ ਬਣਾਇਆ ਜਾ ਰਿਹਾ ਹੈ। ਇਸ ਦੇ ਲਈ ਅਸੀਂ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ। ਇਹ ਕਹਿਣਾ ਹੈ ਚੰਗਰ ਇਲਾਕੇ ਦੇ ਦੇ ਪਿੰਡ ਲਖੇੜ ਦੇ ਵਸਨੀਕਾਂ ਦਾ। ਲਖੇੜ ਦੇ ਮੋਹਤਬਰ ਸੱਜਣਾ ਨੇ ਕਿਹਾ ਕਿ ਸਾਡੇ ਪਿੰਡ ਦਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਖੰਡਰ ਬਣ ਚੁੱਕਿਆ ਸੀ, ਇਹ ਸਕੂਲ ਕਦੇ ਵੀ ਗਿਰ ਸਕਦਾ ਸੀ ਅਤੇ ਅਸੀਂ ਇਸ ਦੇ ਬਾਰੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਕਿਹਾ, ਪਰ ਸਾਡੀ ਕਿਸੇ ਨੇ ਨਾ ਸੁਣੀ ਤੇ ਹੁਣ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਦਿਲੀ ਦਿਲਚਸਪੀ ਲੈਂਦੇ ਹੋਏ ਅਸੁਰੱਖਿਅਤ ਸਕੂਲ ਨੂੰ ਢਾਹ ਕੇ ਚਾਲੀ ਲੱਖ ਚਾਲੀ ਹਜ਼ਾਰ ਦੀ ਕੀਮਤ ਦੇ ਵਿੱਚ ਆਲੀਸ਼ਾਨ ਬਿਲਡਿੰਗ ਅਤੇ ਆਧੁਨਿਕ ਸਹੂਲਤਾਂ ਵਾਲਾ ਸਕੂਲ ਬਣਾਉਣਾ ਸ਼ੁਰੂ ਕੀਤਾ, ਜਿਸ ਦੇ ਲਈ ਅਸੀਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਰਿਣੀ ਰਵਾਂਗੇ।
ਕੇਟੀ ਹਾਂ, ਮੈਂ ਕਿਹਾ ਜਰਨੈਲ ਵੀ ਇੱਥੇ ਹੀ ਹੈ ਕਿਤੇ ਸਕੂਲ 'ਚ।
ਜਰਨੈਲ ਨੂੰ ਕਰੋ ਫੋਨ ਮੜਿਆ। ਉਦੋਂ ਜਰਨੈਲ ਨੂੰ ਮੈਂ ਕਿ ਪੁੱਛਿਆ ਸੀਗਾ ਵੀ ਕਿੱਥੇ ਸਕੂਲ, ਤਾਂ ਦੱਸਦਾ ਸੀ ਉੱਥੇ।
ਹੋਰ ਕੋਈ ਆਉਣਾ ਨਾ ਇੱਥੇ। ਮੈਂ ਕਰ ਕਰੀ ਮੈਂ ਕਰ ਮੈਂ ਕਰਦਾ। ਵੀਰੇ ਕਿੱਥੇ ਹੈ? ਪੰਜ ਮਿੰਟ ਚ ਲਖੇੜਾ ਸਕੂਲ ਕੋਲ ਪੁੱਜੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੂਬੇਦਾਰ ਰਾਜਪਾਲ ਹੈ ਜੀ।
ਰਾਜਪਾਲ ਜੀ, ਇਹ ਦੱਸੋ ਵੀ ਤੁਹਾਡੇ ਪਿੰਡ ਦਾ ਜਿਹੜਾ ਸਕੂਲ ਹੈ, ਇਹਦੀ ਹਾਲਤ ਬੜੀ ਖਸਤਾ ਸੀਗੀ ਤੇ ਹੁਣ ਦੇ ਹਾਲਾਤ, ਇਹ ਕਦੋਂ ਦਾ ਸਕੂਲ ਬਣਿਆ ਹੋਇਆ?
ਇਹ ਸਕੂਲ ਜੀ ਲਗਭਗ ਕੋਈ ਪੰਤਾਲੀ ਪੰਤਾਲੀ ਸਾਲ ਪਹਿਲਾਂ ਦਾ ਬਣਿਆ ਹੋਇਆ ਜੀ, ਤੇ ਇਹਦਾ ਨਾ ਕੋਈ ਕਿਸੇ ਨੇ ਰਿਪੇਅਰ ਕੀਤੀ, ਨਾ ਕਦੀ ਇਹਦੀ ਕੋਈ ਅਪਗ੍ਰੇਡੇਸ਼ਨ ਕੀਤੀ ਜੀ। ਹਾਂਜੀ।
ਕਦੀ ਤੁਸੀਂ ਸਰਕਾਰਾਂ ਦੇ ਕੋਲ ਪਹੁੰਚ ਕੀਤੀ ਵੀ ਇਹਦੀ ਹਾਲਾਤ ਸੁਧਾਰੇ ਜਾਣ, ਬੱਚੇ ਪੜ੍ਹਦੇ ਛੋਟੇ ਛੋਟੇ ਇੱਥੇ?
ਹਾਂਜੀ, ਇਹ ਸਮੇਂ ਸਮੇਂ ਦੇ ਮੁਤਾਬਕ ਹਰ ਇੱਕ ਸਰਕਾਰ ਕੋਲ ਪਹੁੰਚ ਕੀਤੀ ਪਿੰਡ ਵਾਸੀਆਂ ਨੇ ਕਿ ਸਕੂਲਾਂ ਦਾ ਜਿਹੜਾ ਸੁਧਾਰ ਬਹੁਤ ਜ਼ਰੂਰੀ ਹੈ, ਲੇਕਿਨ ਅਣਗੌਲਿਆ ਕੀਤਾ ਗਿਆ, ਨਹੀਂ ਧਿਆਨ ਦਿੱਤਾ ਗਿਆ।
ਹੁਣ ਜਿਹੜੀਆਂ ਸਕੂਲ ਦੀਆਂ ਕਲਾਸਾਂ ਕਿੱਥੇ ਲੱਗਦੀਆਂ, ਬੱਚੇ ਕਿੱਥੇ ਪੜ੍ਹਨ ਜਾਂਦੇ?
ਹੁਣ ਇਹ ਟੈਂਪਰੇਰੀ ਬੱਚੇ ਸ਼ਿਫਟ ਕੀਤੇ ਹੋਏ ਸੀ, ਇੱਕ ਥੱਲੇ ਸਕੂਲ ਹੈ ਜੀ ਇਸੇ ਪਿੰਡ ਦਾ ਧਨੇੜੇ ਬਾਸ ਵਿੱਚ, ਉੱਥੇ ਜਾਂਦੇ ਆ ਜੀ ਬੱਚੇ।
ਅੱਛਾ, ਠੀਕ ਹੈ।
ਹਾਂਜੀ।
ਤੇ ਹੁਣ ਸਕੂਲ ਦੀ ਦੁਬਾਰਾ ਭੰਨ ਤੋੜ ਹੋ ਰਹੀ ਹੈ, ਨਵਾਂ ਸਕੂਲ ਬਣ ਰਿਹਾ ਹੈਗਾ, ਕਿੱਦਾਂ ਦੇਖਦੇ ਹੋ?
ਇਹ ਦੇਖੋ ਜੀ, ਬਹੁਤ ਵਧੀਆ, ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਇੱਕ ਇਸ ਸਕੂਲ ਨੂੰ ਪਹਿਲ ਦੇ ਆਧਾਰ ਤੇ ਚੁਣਿਆ। ਉਹਨਾਂ ਨੇ ਸਪੈਸ਼ਲੀ ਇਹਦੇ ਵਾਸਤੇ ਚਾਲੀ ਲੱਖ ਚਾਲੀ ਹਜ਼ਾਰ ਦੀ ਗ੍ਰਾਂਟ ਵੀ ਜਾਰੀ ਕੀਤੀ ਹੈ, ਤੇ ਹੁਣ ਇੱਕ ਲੱਗਦਾ ਸਾਨੂੰ ਕਿ ਇੱਕ ਆਉਣ ਵਾਲੇ ਸਮੇਂ 'ਚ ਬੱਚਿਆਂ ਦੇ ਫਿਊਚਰ ਨੂੰ ਮੁੱਖ ਰੱਖਦੇ ਹੋਏ ਇੱਕ ਅੱਵਲ ਸਕੂਲ ਬਣੇਗਾ ਜੀ, ਇੱਕ ਨੰਬਰ ਦਾ ਸਕੂਲ ਬਣੇਗਾ ਸਾਡੇ ਪੰਜਾਬ 'ਚ।
ਮੇਰਾ ਨਾਮ ਹੈ ਜੀ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਤੁਹਾਡਾ ਪਿੰਡ ਦੇ ਵਿੱਚ ਸਕੂਲ ਹੈਗਾ, ਇਹਦੀ ਖ- ਹਸ- ਖ- ਹਾਲਤ ਜਿਹੜੀ ਬੜੀ ਖਸਤਾ ਸੀਗੀ, ਕਿੱਦਾਂ ਦੇਖਦੇ ਹੋ ਇਹਦਾ ਹੁਣ?
ਸਰ, ਇਹਦੀ ਨਾ ਜਿਹੜੀ ਬਹੁਤ ਹਾਲਤ ਖਸਤਾ ਸੀਗੀ, ਇਹ ਇਹ ਕਈ ਵਾਰ ਅਨਸੇਫ ਵੀ ਹੋ ਚੁੱਕਿਆ ਜੀ। ਔਰ ਇਹਦੇ ਵਿੱਚ ਬਰਸਾਤ ਦੇ ਟਾਈਮ ਇੱਦਾਂ ਦਾ ਸਮਾਂ ਹੁੰਦਾ ਸੀਗਾ ਤੇ ਕਿਸੇ ਵੀ ਟਾਈਮ ਇਹ ਗਿਰ ਸਕਦਾ ਸੀਗਾ। ਅਸੀਂ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲੇ ਇੱਥੇ ਮੰਤਰੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ। ਆਪਾਂ ਮੰਤਰੀ ਸਾਹਿਬ ਨੂੰ ਆਹ ਸਕੂਲ ਦਿਖਾਉਣ ਬਾਰੇ ਕਿਹਾ ਤਾਂ ਸਾਡੇ ਜਿਹੜੇ ਸਿੱਖਿਆ ਮੰਤਰੀ ਸਰਦਾਰ ਹ- ਹਰਜੋਤ ਸਿੰਘ ਬੈਂਸ ਜੀ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਸਕੂਲ ਹੈ ਮੈਂ ਹੁਣ ਨਹੀਂ ਦੇਖੂਗਾ, ਇਹਨੂੰ ਜਦੋਂ ਨਵਾਂ ਬ- ਬਣਾਊਗਾ ਮੈਂ ਤਾਂ ਦੇਖਣ ਆਊਗਾ। ਔਰ ਉਹਨਾਂ ਨੇ ਜਿਹੜੀ ਸਾਡੇ ਪਿੰਡ ਦੀ ਮੰਗ ਪਹਿਲੇ ਆਧਾਰ ਤੋਂ ਸੁਣੀ ਔਰ ਪਿਛਲੀਆਂ ਸਰਕਾਰਾਂ 'ਚ ਬਹੁਤ ਵਾਰੀ ਸਮੇਂ-ਸਮੇਂ ਤੇ ਸਾਡੇ ਪਿੰਡ ਦੀ ਮੰਗ ਸੀਗੀ ਵੀ ਆ ਸਾਡਾ ਸਕੂਲ ਬਣਾਇਆ ਜਾਵੇ ਜੀ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈ। ਔਰ ਸਾਡੀ ਬੜੀ ਮੰਤਰੀ ਸਾਹਿਬ ਤੋਂ ਆਸ ਵੀ ਬੱਝੀ ਹੈ ਔਰ ਸਾਡਾ ਜਿਹੜਾ ਉਹਨੇ ਪਹਿਲ ਦੇ ਆਧਾਰ ਤੋਂ ਜਿਹੜਾ ਸਾਡੇ ਸਕੂਲ ਦ- ਬਣਨਾ ਵਿੱਚ ਕਿਹਾ ਵਾ।
ਹੁਸੈਨ।
ਜਾਕਰ ਹੁਸੈਨ ਜੀ, ਸਕੂਲ ਤੁਹਾਡੇ ਦੀ ਹਾਲਤ ਮਾੜੀ ਸੀਗੀ ਹੈ, ਹੁਣ ਦੁਬਾਰਾ ਸਕੂਲ ਬਣ ਰਿਹਾ, ਕਿੱਦਾਂ ਦੇਖਦੇ ਹੋ, ਕਿਹਦਾ ਧੰਨਵਾਦ ਕਰਦੇ ਹੋ?
ਅਸੀਂ ਹਰਜੋਤ ਸਿੰਘ ਬੈਂਸ ਦਾ, ਆਪਣੇ ਕੈਪਟਨ ਸੂਬੇ ਦਾ, ਰਾਜਪਾਲ ਜੀ ਦਾ ਅਤੇ ਸ਼ਮਸ਼ੇਰ ਦਾ, ਆਪਣੇ ਪਿੰਡ ਦਾ ਮੁਖੀ ਵੀ ਹੈ ਇਹ, ਇਹਨਾਂ ਦਾ ਵੀ ਧੰਨਵਾਦ ਕਰਦੇ, ਪਰ ਹਰਜੋਤ ਸਿੰਘ ਬੈਂਸ ਜੀ ਦਾ ਜ਼ਿਆਦਾ ਕਰਦੇ ਕਿਉਂਕਿ ਕਿਸੇ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕਰੀ ਅਤੇ ਮੰਤਰੀ ਆਉਂਦੇ ਜਾਂਦੇ ਰਹੇ ਅਤੇ ਸਾਡੇ ਬੱਚੇ ਬਹੁਤ ਪਰੇਸ਼ਾਨ ਹੋਏ ਇੱਥੇ, ਅਤੇ ਉਸ ਕਰਕੇ ਹੁਣ ਅਸੀਂ ਸੋਚਦੇ ਕਿ ਸਾਡੇ ਸਕੂਲ ਦੀ ਹਾਲਤ ਵਧੀਆ ਬਣ ਜਾਏਗੀ।
ਤੁਹਾਡਾ?
ਰਾਜਪਾਲ ਜੀ।
ਰਾਜਪਾਲ ਜੀ, ਤੁਹਾਡੇ ਪਿੰਡ ਦਾ ਜਿਹੜਾ ਸਕੂਲ ਸੀਗਾ, ਕਦੋਂ ਤੋਂ ਇਹਦੀ ਹਾਲਾਤ ਖਰਾਬ ਸੀਗੇ ਔਰ ਕਦੋਂ ਦਾ ਬਣਿਆ ਹੋਇਆ ਸਕੂਲ ਹੈ ਤੇ ਕਿੱਦਾਂ ਦੇਖਦੇ ਹੋ ਹੁਣ ਇਹਦੀ ਹਾਲਤ ਸੁਧਰਨ?
ਲਗਭਗ ਚਾਲੀ ਸਾਲ ਪੁਰਾਣਾ ਸਕੂਲ ਬਣਿਆ ਤਾ ਜੀ ਇਹ, ਕਾਫੀ ਪੁਰਾਣਾ। ਬਿਲਡਿੰਗ ਜਿਹੜੀ ਮਿੱਟੀ ਝੜਦੀ ਤੀ ਸਾਰੀ, ਗਿਰਨ ਵਾਲੀ ਦੀ। ਬੱਚੇ ਸਾਡੇ ਪੜ੍ਹਦੇ ਤੇ ਇੱਥੇ ਸਕੂਲ ਦੇ, ਮੇਰੇ ਹੀ ਬੱਚੇ ਪੜ੍ਹਦੇ ਵਿੱਚ ਇਹਦੇ 'ਚ। ਅਤੇ ਹੁਣ ਉਹ ਤੋਂ ਬਾਅਦ ਸਾਡੀਆਂ ਸਰਕਾਰਾਂ ਕਈ ਆਈਆਂ ਅਤੇ ਕਈਆਂ ਨੇ ਮਤਲਬ ਮੰਤਰੀ ਬਥੇਰੇ ਆਲੇ ਬਥੇਰੇ ਨੇ, ਕਿਸੇ ਨੇ ਸਕੂਲ ਬਾਰੇ ਨਹੀਂ ਸੋਚਿਆ। ਠੀਕ ਹੈ ਜੀ, ਸਾਡਾ ਸਰਪੰਚ ਚਾਹੇ ਪੁਰਾਣੇ ਚਾਹੇ ਨਵੇਂ ਕੋਈ ਵੀ ਬਣੇ, ਇਸ ਚੀਜ਼ ਬਾਰੇ ਨਹੀਂ ਉਹਨਾਂ ਨੇ ਸੋਚਿਆ ਵੀ ਸਕੂਲ ਬਣਾਉਣਾ ਕਿ ਨਹੀਂ ਬਣਾਉਣਾ।
ਹੁਣ ਬੱਚੇ ਪੜ੍ਹਨ ਕਿੱਥੇ ਜਾਂਦੇ ਜਦੋਂ?
ਅਤੇ ਬੱਚੇ ਪੜ੍ਹਨ ਜਾਂਦੇ ਜੀ ਧਨੇੜਾ ਸਾਹਿਬ, ਲਗਭਗ ਦੋ ਕਿਲੋਮੀਟਰ, ਡੇਢ ਕਿਲੋਮੀਟਰ ਹੋਊਗਾ।
ਕਿੰਨੀ ਕੁ ਦੂਰ ਹੈ ਇੱਥੋਂ? ਅੱਛਾ, ਕਿੰਨੇ ਕੁ ਬੱਚੇ ਅੰਦਾਜ਼ਨ ਪੜ੍ਹਦੇ ਆ ਸਕੂਲ 'ਚ?
ਚਾਲੀ ਬੱਚੇ ਤਾਂ ਸਾਡੇ ਹੈਗੇ ਜੀ ਖੁੱਲ੍ਹੇ, ਚਾਲੀ ਬੱਚੇ ਪੜ੍ਹਦੇ ਸਕੂਲ 'ਚ ਖੇਡਦੇ ਅੰਦਰ।
ਹੁਣ ਜਦੋਂ ਬਿਲਡਿੰਗ ਬਣ ਜਾਣੀ ਆ ਤਾਂ ਫਿਰ ਕਿੱਦਾਂ ਦੇਖਦੇ ਹੋ ਇਹਦਾ?
ਬਿਲਡਿੰਗ ਬਣੂਗੀ ਤਾਂ ਹੁਣ ਬਹੁਤ ਵਧੀਆ, ਸਾਡਾ ਬੱਚੇ ਨੇੜੇ ਆਉਂਗੇ, ਸਾਡੇ ਘਰ ਦੇ ਨਜ਼ਦੀਕ ਹੈ ਜੀ ਇਹ ਬਿਲਕੁਲ, ਅਤੇ ਬੱਚਿਆਂ ਨੂੰ ਬੜੀ ਸਹੂਲਤ ਹੈ ਸਾਡੇ ਨੂੰ ਆਉਣ ਜਾਣ ਦੀ। ਇੱਥੇ ਨਜ਼ਦੀਕ ਸਾਡਾ ਸਕੂਲ ਬਣ ਰਿਹਾ ਹੈ ਅਤੇ ਕਿਸੇ ਵੀ ਮਤਲਬ ਸਾਡੇ ਕਿਸੇ ਮੰਤਰੀ ਨੇ ਇਹ ਗੱਲ ਨਹੀਂ ਕੀਤੀ। ਹਰਜੋਤ ਬੈਂਸ ਜੀ ਨੇ ਆ ਕੇ ਸਾਡਾ ਇਹ ਸਕੂਲ ਦੇਖਿਆ, ਹਾਲਾਤ ਦੇਖੀ ਅਤੇ ਉਹਨੇ ਇਹਦੇ ਬਾਰੇ 'ਚ ਅਸੀਂ ਮੰਗ ਰੱਖੀ ਅਤੇ ਉਹਨਾਂ ਨੇ ਜੋ ਵੀ ਆਪਣਾ ਫੈਸਲਾ ਲਿਆ ਇਹਦੇ ਬਾਰੇ, ਸਕੂਲ ਬਾਰੇ ਸਭ ਤੋਂ ਪਹਿਲੇ ਜਾਣੀ ਕਿ ਉਹਨਾਂ ਨੇ ਜੋ ਵੀ ਕੀਤਾ, ਸਾਡੇ ਸ਼ਮਸ਼ੇਰ ਸਿੰਘ ਜੀ ਨੇ ਜੋ ਵੀ ਮੰਗ ਰੱਖੀ ਦੀ ਉਹਦੇ ਨਾਲ ਰਲ ਮਿਲ ਕੇ ਸਕੂਲ ਬਣਾਉਣ ਦੀ ਪੂਰੀ ਉਹਨਾਂ ਨੇ ਕੋਸ਼ਿਸ਼ ਕੀਤੀ। ਉਹ ਬਣ ਰਿਹਾ, ਬਿਲਡਿੰਗ ਤਿਆਰ ਹੋ ਰਹੀ ਸਾਡੀ, ਅੱਜ ਭੰਨ ਰਹੇ ਅਤੇ ਨਵੇਂ ਸਿਰੇ ਕੰਮ ਚੱਲ ਰਿਹਾ ਜੀ।